ਜੀ ਮੁਰਾਲੇ ਵਾਲਿਆਂ ਨੇ ਵਿੱਦਿਆ ਦਾ ਚਾਨਣ ਘਰ ਘਰ, ਵਿੱਦਿਆ ਦਾ ਦੀਵਾ ਘਰ ਘਰ ਜਗਾਇਆ। ਬਾਬਾ ਜੀ ਕਹਿੰਦੇ, ਕੀ ਹੋਇਆ ਜੇ ਮੈਂ ਆਪ ਪੜ੍ਹ ਨਾ ਸਕਿਆ, ਪਰ ਮੇਰੇ ਮਨ ਦੀ ਇਹ ਖਾਹਿਸ਼ ਹੈ ਕਿ ਮੇਰਾ ਆਖਰੀ ਸਾਹ ਵੀ ਲੱਗ ਜਾਵੇ, ਪਰ ਮੈਂ ਘਰ ਘਰ ਵਿੱਦਿਆ ਦਾ ਚਾਨਣ ਕਰਨਾ ਚਾਹੁੰਦਾ। ਸਾਧ ਸੰਗਤ, ਹੋਇਆ ਕੋਈ ਐਸਾ ਸਾਧੂ ਇੰਨੇ ਪਰਉਪਕਾਰ? ਤੇ ਜਦੋਂ ਕਿਤੇ ਮੈਂ ਕਈ ਵਾਰੀ, ਆਪ ਜੀ ਬਹੁਤ ਵਾਰ ਸੁਣਦੇ ਹੋ, ਬਾਬਾ ਪ੍ਰੇਮ ਸਿੰਘ ਜੀ ਦੀ 75ਵੀਂ ਬਰਸੀ, 75ਵੀਂ ਬਰਸੀ। ਤੇ ਤੁਸੀਂ ਬਹੁਤ ਸਾਰੇ ਪੜ੍ਹੇ ਲਿਖੇ ਸਿਆਣੇ ਬੈਠੇ ਹੋ, ਮੇਰੇ ਤੋਂ ਵੱਡੇ ਵੀ ਬੈਠੇ ਹੋ। ਮੈਂ ਇੱਕ ਦਿਨ ਮੈਂ ਸੋਚਾਂ ਮਨਾ, ਇਹ ਜੂਨ ਦੇ ਚਾਰੇ ਐਤਵਾਰ ਮੈਂ ਨਿਊਯਾਰਕ ਤੋਂ ਬਾਹਰ ਹੀ ਸੀ। ਇੱਕ ਦਿਨ ਮਿਸ਼ੀਗਨ, ਕੱਲ੍ਹ ਮਿਸ਼ੀਗਨ ਜਾ ਕੇ ਆਏ ਅਸੀਂ, ਡੈਨਵਰ ਗਏ, ਕੋਲੋਰਾਡੋ, ਇੰਡੀਆਨਾ ਗਏ, ਤੇ ਸਾਰਿਆਂ ਨੇ ਬਰਸੀ ਬਹੁਤ ਉੱਚ ਪੱਧਰ ਤੇ ਮਨਾਈ। ਤੇ ਇੱਕ ਗੱਲ ਮੈਂ ਹਰ ਥਾਂ ਤੇ ਕਹੀ ਕਿ ਬਾਬਾ ਪ੍ਰੇਮ ਸਿੰਘ ਜੀ ਨੂੰ ਤੁਸੀਂ ਯਾਦ ਕਰਦੇ ਸਾਲ ਬਾਅਦ, ਜਦੋਂ ਕਿਤੇ ਆਪਣੇ ਪੁੱਤਰਾਂ ਧੀਆਂ ਦੇ ਵਿਆਹ ਕਰਦੇ ਹੋ, ਉਸ ਦਿਨ ਬਾਬਾ ਜੀ ਦੀ ਯਾਦ ਕਿਉਂ ਨਾ ਆਈ? ਜਦੋਂ ਅਸੀਂ ਆਪਣੇ ਪੁੱਤਰਾਂ ਧੀਆਂ ਦੇ ਵਿਆਹ ਤੇ, ਸਾਧ ਸੰਗਤ, ਜਦੋਂ ਪੈਸਿਆਂ ਦਾ ਮੀਂਹ ਵਰ੍ਹਾ ਦਿੰਦੇ ਹਾਂ, ਉਦੋਂ ਬਾਬਾ ਜੀ ਯਾਦ ਕਿਉਂ ਨਾ ਆਏ? ਜਦੋਂ ਅਸੀਂ ਆਪਣੇ ਘਰ ਲਿਆਈਆਂ ਹੋਈਆਂ ਵਿਆਹ ਕੇ, ਕਿਸੇ ਦੀਆਂ ਧੀਆਂ ਨੂੰ ਵਿਆਹ ਕੇ ਲਿਆ ਕੇ ਉਹਨਾਂ ਦੀ ਬਦਸਲੂਕੀ, ਉਹਨਾਂ ਦਾ ਸਤਿਕਾਰ ਵਿੱਚ ਉਹਨਾਂ ਦੀ ਬਦਸਲੂਕੀ ਕਰਦੇ ਹਾਂ ਜਾਂ ਕਿਸੇ ਦੀ ਧੀ ਨੂੰ ਵਿਆਹ ਕੇ ਛੱਡ ਦਿੰਦੇ ਹਾਂ, ਉਦੋਂ ਬਾਬਾ ਜੀ ਦੀ ਯਾਦ ਕਿਉਂ ਨਾ ਆਉਂਦੀ? ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੇ ਪੁਰਜ਼ੋਰ ਇਹ ਗੱਲ ਐਲਾਨੀਆ ਕਹੀ ਸੀ ਕਿ ਜਿਹੜਾ ਕਿਸੇ ਦੀ ਧੀ ਨੂੰ ਵਿਆਹ ਕੇ ਛੱਡਦਾ, ਉਸ ਘਰ ਵਿੱਚ ਕਦੇ ਵੀ ਰਿਸ਼ਤਾ ਨਾ ਕਰੋ। ਉਸ ਘਰ ਵਿੱਚ ਕਦੇ ਵੀ ਆਪਣੇ ਬੱਚੇ ਬੱਚੀ ਦਾ ਰਿਸ਼ਤਾ ਨਾ ਕਰਿਓ, ਜਿਸ ਨੇ ਕਿਸੇ ਦੀ ਧੀ ਨੂੰ ਵਿਆਹ ਕੇ ਛੱਡ ਦਿੱਤਾ ਹੋਵੇ। ਕਹਿੰਦੇ ਉਹ ਸਾਰੇ ਸਮਾਜ ਵਿੱਚ ਸਪਸ਼ਟੀਕਰਨ ਦੇਵੇ ਕਿ ਕਿਸੇ ਦੀ ਧੀ ਨੂੰ ਉਸਨੇ ਕਿਉਂ ਛੱਡਿਆ। ਇੱਦਾਂ ਦੇ ਇੱਕ ਨਹੀਂ, ਅਣਗਿਣਤ ਕਾਰਜ ਬਾਬਾ ਜੀ ਨੇ ਕੀਤੇ। ਬਾਬਾ ਪ੍ਰੇਮ ਸਿੰਘ ਜੀ, ਤੁਹਾਨੂੰ ਮਾਣ ਹੋਵੇ ਜਦੋਂ ਅਕਾਲ ਤਖਤ ਸਾਹਿਬ ਜੀ ਦੀ ਰਹਿਤ ਮਰਿਆਦਾ, ਜਿਸ ਮਰਿਆਦਾ ਨੂੰ ਸਾਰਾ ਸੰਸਾਰ ਨਤਮਸਤਕ ਹੋ ਕੇ ਉਹਨੂੰ ਸਿਰ ਝੁਕਾਉਂਦਾ, ਜਦੋਂ ਉਸ ਰਹਿਤ ਮਰਿਆਦਾ ਦਾ ਖਰੜਾ ਤਿਆਰ ਕੀਤਾ ਤੇ ਜਿੰਨੇ ਵੀ ਗੁਰਸਿੱਖ ਬੁੱਧੀਜੀਵੀ ਉਸ ਰਹਿਤ ਮਰਿਆਦਾ ਦੇ ਖਰੜੇ ਨੂੰ ਤਿਆਰ ਕਰਨ ਵਿੱਚ ਯੋਗਦਾਨ ਪਾ ਰਹੇ ਸੀ, ਉਹਨਾਂ ਵਿੱਚ ਬਾਬਾ ਪ੍ਰੇਮ ਸਿੰਘ ਜੀ ਮੋਹਰੀ ਹੋ ਕੇ ਬੈਠੇ ਸਨ। ਤੁਹਾਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਦਾ। ਤੇ ਇੱਕ ਗੱਲ ਮੈਂ ਹਮੇਸ਼ਾ ਹੀ ਕਹਿੰਦਾ, ਕਈ ਵਾਰੀ ਕਈ ਲੋਕ ਇਹ ਗੱਲ ਸੋਚਦੇ ਕਿ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਕਿ ਕਿਸੇ ਇੱਕ ਬਰਾਦਰੀ ਵਾਸਤੇ ਉਹਨਾਂ ਨੇ ਕਾਰਜ ਕੀਤੇ। ਨਹੀਂ, ਉਹਨਾਂ ਨੇ ਠੀਕ ਹੈ ਕੁਝ ਇਲਾਕਿਆਂ ਵਿੱਚ ਪ੍ਰਚਾਰ ਕੀਤਾ, ਸਮਾਜ ਵਿੱਚ ਭਲਾਈ ਦੇ ਕਾਰਜ ਕੀਤੇ, ਪਰ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੇ ਜਿੰਨੇ ਸਕੂਲ ਕਾਲਜ ਲੋਕਾਂ ਦੀ ਭਲਾਈ ਵਾਸਤੇ, ਬੱਚਿਆਂ ਦੀ ਵਿੱਦਿਆ ਵਾਸਤੇ ਖੋਲ੍ਹੇ, ਕਿਤੇ ਵੀ ਇਹ ਕੰਡੀਸ਼ਨ ਨਹੀਂ ਕਿ ਇੱਥੇ ਇੱਕੋ ਹੀ ਬਰਾਦਰੀ ਦਾ ਬੱਚਾ ਪੜ੍ਹੇਗਾ, ਕੋਈ ਵੀ ਆਣ ਕੇ ਉੱਥੇ ਵਿੱਦਿਆ ਦੀ ਦਾਤ ਲੈ ਸਕਦਾ। ਇਸ ਕਰਕੇ ਉਹ ਸਾਧੂ ਜਿਹਨੂੰ ਯਾਦ ਕੀਤਿਆਂ ਉਹਦੀ ਕਰਨੀ ਨੂੰ ਨਮਸਕਾਰ ਕਰਦੇ ਹਾਂ। ਇੱਕ ਵਾਰੀ ਦੱਸ ਰਹੇ ਬੋਲਣਗੇ, ਇੱਕ ਵਾਰ ਤੁਸੀਂ ਸਾਰੇ ਬੋਲਿਓ। ਜਿਹੜਾ ਵੀ ਰੱਬ ਨੂੰ ਪਿਆਰ ਕਰੇਗਾ, ਸਾਰਾ ਸੰਸਾਰ ਉਹਨੂੰ ਪਿਆਰ ਕਰੇਗਾ। ਮਿਲ ਕੇ ਗਾਇਓ। ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ
ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ,
ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਗਾਓ।
ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ। ਸਭ ਕੁਝ ਕਰਕੇ ਵੀ ਸੰਤ ਬਾਬਾ ਪ੍ਰੇਮ ਸਿੰਘ ਜੀ ਨਿਮਰਤਾ ਤੇ ਗਰੀਬੀ ਵਿੱਚ ਰਹਿੰਦੇ ਤੇ ਹਮੇਸ਼ਾ ਹੀ ਇਹ ਗੱਲ ਕਹਿੰਦੇ ਕਿ ਮੈਂ ਕੁਝ ਵੀ ਨਹੀਂ ਕੀਤਾ, ਗੁਰੂ ਨਾਨਕ ਕਰਵਾ ਰਿਹਾ। ਇੰਨੀ ਨਿਮਰਤਾ ਰੱਖਣੀ, ਸਭ ਕੁਝ ਕਰਕੇ ਸੇਵਾ ਸਿਮਰਨ ਬੰਦਗੀ। ਤੁਸੀਂ ਅੱਜ ਜਿੰਨੇ ਵੀ ਸੇਵਾ ਸੰਤ ਬਾਬਾ ਪ੍ਰੇਮ ਸਿੰਘ ਸੇਵਾ ਸੁਸਾਇਟੀ ਆਫ ਲੌਂਗ ਆਈਲੈਂਡ ਦੇ ਜਿੰਨੇ ਵੀਰ ਸੇਵਾ ਬਾਹਰ ਸਟਾਲ ਵੀ ਲਾਏ, ਸਭ ਕੁਝ ਕਰਕੇ ਇਹ ਨਾ ਆਖਿਓ ਕਿ ਇਹ ਸਾਡਾ ਸਮਾਗਮ ਹੈ, ਇਹ ਕਹੋ ਕਿ ਇਹ ਗੁਰੂ ਨਾਨਕ ਦਾ ਸਮਾਗਮ ਹੈ, ਇਹ ਬਾਬਾ ਪ੍ਰੇਮ ਸਿੰਘ ਜੀ ਦਾ ਸਮਾਗਮ ਹੈ। ਉਹਨਾਂ ਨੇ ਸਾਡੇ ਤੋਂ ਸੇਵਾ ਲੈ ਲਈ। ਲੋਕ ਤਾਂ ਹੋਰ ਵੀ ਬਹੁਤ ਵਸਦੇ ਨੇ। ਇੰਨੀ ਨਿਮਰਤਾ ਵਿੱਚ ਕੀਤੀ ਹੋਈ ਸੇਵਾ ਗੁਰੂ ਨਾਨਕ ਨੂੰ ਪ੍ਰਵਾਨ ਹੁੰਦੀ ਹੈ। ਮਿਲ ਕੇ ਗਾਓ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ।
ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ।
ਚੀਤ ਆਵੈ ਤਾਂ ਸੇਵਾ।
ਅਵਰ ਨ ਕੋ ਦੂਜਾ ਸੂਝੈ, ਸਾਚੇ ਅਲਖ ਪੇਵਾ।
ਸਾਚੇ ਅਲਖ
ਪੇਵਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ। ਚੀਤ ਆਵੈ ਤਾਂ ਸਦਾ ਦਿਆਲਾ, ਲੋਗਨ ਕਿਆ ਵਿਚਾਰੇ।
ਲੋਗਨ ਕਿਆ ਵਿਚਾਰੇ।
ਬੁਰਾ ਭਲਾ ਕਹੋ ਕਿਸਨੋ ਕਹੀਐ, ਸਗਲੇ ਜੀ ਤੁਮਾਰੇ।
ਸਗਲੇ ਜੀ ਤੁਮਾਰੇ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ।
ਨਾਉ ਨਾ ਜਾਣੈ ਮੇਰਾ।
ਨਾਉ ਨ ਜਾਣੈ ਮੇਰਾ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ।
ਹਾਥ ਦੇ ਤੂੰ ਰਾਖੈ।
ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ,
ਨਾਉ ਨਾ ਜਾਣੈ ਮੇਰਾ,
ਨਾਉ ਨ ਜਾਣੈ ਮੇਰਾ। ਉਹ ਸੁਖ ਉਹ ਵਡਿਆਈ, ਜੋ ਪ੍ਰਭ ਜੀ ਮਨ ਪਾਣੀ,
ਜੋ ਪ੍ਰਭ ਜੀ
ਮਨ ਪਾਣੀ। ਤੂੰ ਦਾਨਾ ਤੂੰ ਸਦ ਮਿਹਰਬਾਨਾ, ਨਾਮ ਮਿਲੈ ਰੰਗ ਮਾਣੀ,
ਨਾਮ ਮਿਲੈ ਰੰਗ ਮਾਣੀ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ,
ਨਾਉ ਨਾ ਜਾਣੈ ਮੇਰਾ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ,
ਜੀਉ ਪਿੰਡ
ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ,
ਕੋਈ ਨਾਉ ਨਾ ਜਾਣੈ ਮੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ,
ਨਾਉ ਨਾ ਜਾਣੈ ਮੇਰਾ।
ਤੇਰੀ ਵਡਿਆਈ, ਤੇਰੀ ਵਡਿਆਈ,
ਤੇਰੀ ਵਡਿਆਈ, ਤੇਰੀ ਵਡਿਆਈ,
ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ,
ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ,
ਤੇਰੀ ਵਡਿਆਈ, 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 ਸਭ ਤੇਰੀ ਵਡਿਆਈ,
ਤੇਰੀ ਵਡਿਆਈ, ਸਭ ਤੇਰੀ ਵਡਿਆਈ,
ਤੇਰੀ ਵਡਿਆਈ, ਸਭ ਤੇਰੀ ਵਡਿਆਈ,
ਤੇਰੀ ਵਡਿਆਈ, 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 ਸਭ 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 ਤੇਰੀ ਵਡਿਆਈ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ, ਨਾਉ ਨ ਜਾਣੈ ਮੇਰਾ। ਵਾਹਿਗੁਰੂ।
ਇੰਨੀ ਨਿਮਰਤਾ, ਇੰਨੀ ਗਰੀਬੀ ਸਿੱਖ ਦੇ ਅੰਦਰ ਹੋਵੇ ਕਿ ਸਭ ਕੁਝ ਕਰਕੇ ਗੁਰੂ ਕੋ ਖੁਸ਼ੀਆਂ ਲੈ ਜਾਵੇ, ਪਰ ਕਦੇ ਵੀ ਛਾਤੀ ਤੇ ਹੱਥ ਮਾਰ ਕੇ ਇਹ ਨਾ ਕਵੇ ਕਿ ਮੈਂ ਨਾ ਹੁੰਦਾ ਤੇ ਇਹ ਕੰਮ ਹੀ ਨਹੀਂ ਹੋਣਾ ਸੀ। ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਗੁਰੂ ਸਾਹਿਬਾਨ, ਜਿੰਨੇ ਭਗਤ, ਜਿੰਨੇ ਭੱਟ ਸਾਹਿਬਾਨ ਬੈਠੇ, ਉਹ ਉਹ ਲੋਕ ਨੇ ਜਿਨ੍ਹਾਂ ਨੇ ਆਪਣਾ ਆਪ ਗਵਾ ਦਿੱਤਾ। ਇਹ ਉਹ ਲੋਕ ਨੇ ਜਿਹੜੇ ਤੂੰ ਤੂੰ ਕਰਦਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ। ਇਹਦੇ ਵਿੱਚ ਉਹ ਭਗਤ ਬੈਠੇ ਜਿਹੜੇ ਕਹਿੰਦੇ ਮੇਰਾ ਮੁਝ ਮੈਂ ਕਿਛ ਨਹੀਂ। ਗੁਰੂ ਅਰਜਨ ਦੇਵ ਜੀ ਨੇ ਵੀ ਉਹ ਦੇਖੇ ਜਿਹੜੇ ਜਿਉਂਦਿਆਂ ਜੀ ਮਰ ਚੁੱਕੇ ਸਨ, ਉਹਨਾਂ ਨੂੰ ਮਹਾਰਾਜ ਨੇ ਗੋਦੀ ਵਿੱਚ ਬਾਲ ਲਿਆ। ਇਹਨਾਂ ਦੇ ਅੰਦਰ ਹੁਣ ਹੰਕਾਰ ਨਹੀਂ ਰਿਹਾ। ਬਾਬਾ ਫਰੀਦ ਸਾਹਿਬ ਕਹਿੰਦੇ ਕਿ ਦੁਨੀਆ ਦੇ ਲੋਕ ਮੇਰੇ ਕਾਲੇ ਕੱਪੜਿਆਂ ਨੂੰ ਦੇਖ ਕੇ ਭੁਲੇਖਾ ਖਾ ਬੈਠੇ ਕਿ ਮੈਂ ਸੰਤ ਹਾਂ, ਸਾਧੂ ਹਾਂ। ਬਾਬਾ ਫਰੀਦ ਸਾਹਿਬ ਦੀ ਇੰਨੀ ਬੰਦਗੀ, ਪਰ ਦੇਖੋ ਮਨ ਨੂੰ ਕਿੱਥੇ ਟਿਕਾ ਕੇ ਰੱਖਿਆ। ਬਾਬਾ ਜੀ ਕਹਿੰਦੇ ਦੁਨੀਆ ਦੇ ਲੋਕ ਮੇਰੇ ਕਾਲੇ ਕੱਪੜਿਆਂ ਨੂੰ ਦੇਖ ਕੇ ਕਹਿੰਦੇ ਕਿ ਇਹ ਫਕੀਰ ਹੈ, ਪਰ ਕਹਿੰਦੇ ਲੋਕ ਅਣਜਾਣ ਨੇ, ਇਹਨਾਂ ਨੂੰ ਨਹੀਂ ਪਤਾ ਮੈਂ ਤਾਂ ਗੁਨਾਹਾਂ ਨਾਲ ਭਰਿਆ ਹੋਇਆ ਹਾਂ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਾਹੀ ਭਰਿਆ। ਇਹਨੂੰ ਗੁਣ ਹੀ ਨਹੀਂ ਪੜ੍ਹਨਾ, ਤੁਸੀਂ ਸਿਆਣੇ ਬੈਠੇ ਹੋ, ਇਹਨੂੰ ਪੜ੍ਹਨਾ ਗੁਨਹੀ। ਗੁਨਹੀ ਦਾ ਭਾਵ ਗੁਨਾਹਾਂ ਨਾਲ। ਜੇ ਗੁਣ ਹੀ ਪੜਾਂਗੇ ਤੇ ਇਹਦੇ ਅਰਥ ਬਣ ਜਾਣੇ ਕਿ ਗੁਣ। ਗੁਣਾਂ ਦੀ ਗੱਲ ਨਹੀਂ ਕੀਤੀ ਮਹਾਰਾਜ ਨੇ, ਬਾਬਾ ਸਾਹਿਬ ਨੇ ਗੁਨਾਹਾਂ ਦੀ ਗੱਲ ਕੀਤੀ। ਗੁਨਾਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼, ਲੋਕ ਮੈਨੂੰ ਦਰਵੇਸ਼ ਸਮਝ ਬੈਠੇ। ਬਾਬਾ ਜੀ ਕਹਿੰਦੇ ਅਸਲ ਵਿੱਚ ਰੱਬ ਨੂੰ ਪਤਾ ਮੈਂ ਗੁਨਾਹਾਂ ਨਾਲ ਭਰ। ਇੰਨੀ ਨਿਮਰਤਾ, ਇੰਨੀ ਗਰੀਬੀ। ਤੋ ਆਓ ਮਿਲ ਕੇ ਸਾਰੇ ਗਾਇਓ, ਪਹਿਲਾਂ ਦੱਸ ਰਹੇ ਫਿਰ ਤੁਸੀਂ ਸਾਰੇ ਮਿਲ ਕੇ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ, ਨਾਉ ਨਾ ਜਾਣੇ ਮੇਰਾ, ਨਾਉ ਨਾ ਜਾਣੇ ਮੇਰਾ। ਗਾਓ ਜੀ ਕਹੋ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਨਾਉ ਨਾ ਜਾਣੈ ਮੇਰਾ।
ਆਪ ਜੀ ਬਹੁਤ ਪਿਆਰ ਨਾਲ ਕੀਰਤਨ ਸੁਣਦੇ ਵੀ ਹੋ ਤੇ ਹਿਕਸਵਿਲ ਗੁਰੂ ਨਾਨਕ ਦਰਬਾਰ ਦੀ ਸੰਗਤ ਮੈਨੂੰ ਪਤਾ ਕੀਰਤਨ ਕਰਦੀ ਵੀ ਬਹੁਤ ਸੋਹਣਾ, ਤੁਸੀਂ ਮਿਲ ਕੇ ਸਾਰੇ ਗਾਉਂਦੇ ਹੋ। ਇੱਕ ਸ਼ਬਦ ਮੈਂ ਹੋਰ ਆਪ ਜੀ ਨੂੰ ਸੁਣਾਉਣਾ ਜਿਹਦੇ ਵਿੱਚ ਜਪਣ ਵਾਲਿਆਂ ਦੀ ਜੈ ਜੈਕਾਰ ਗੁਰੂ ਸਾਹਿਬ ਨੇ ਜੁਗ ਜੁਗ ਸੋਭਾ ਦੀ ਗੱਲ ਕੀਤੀ, ਉਹ ਸ਼ਬਦ ਮੈਂ ਆਪ ਜੀ ਨੂੰ ਸੁਣਾਉਣਾ। ਜਦੋਂ ਬਾਬਾ ਪ੍ਰੇਮ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ ਦੀ ਉਪਦੇਸ਼ ਦੀ ਗੱਲ ਕਰਦਾ ਸੁਣਦਾ ਹਾਂ ਤੇ ਇੰਜ ਲੱਗਦਾ ਜਿਵੇਂ ਗੁਰੂ ਸਾਹਿਬ ਨੇ ਨਸ਼ਿਆਂ ਤੋਂ ਸਿੱਖ ਨੂੰ ਵਰਜਿਆ। ਇਹ ਕੌੜਾ ਸੱਚ ਹੈ। ਇਹ ਜੇ ਮੈਂ ਨਾ ਕਿਹਾ, ਅਸੀਂ ਨਾ ਕਿਹਾ, ਜਾਂ ਪ੍ਰਚਾਰਕਾਂ ਨੇ ਨਾ ਕਿਹਾ ਤੇ ਕਹਿਣਾ ਵੀ ਕਿਹਨਾਂ।
ਜਦੋਂ ਦਾਜ ਦੀ ਗੱਲ ਕੀਤੀ, ਗੁਰੂ ਸਾਹਿਬ ਨੇ ਵੀ ਵਰਜਿਆ ਤੇ ਬਾਬਾ ਪ੍ਰੇਮ ਸਿੰਘ ਜੀ ਨੇ ਵੀ ਵਰਜਿਆ। ਜਦੋਂ ਨਸ਼ਿਆਂ ਦੀ ਗੱਲ ਕੀਤੀ ਤੇ ਗੁਰੂ ਸਾਹਿਬ ਨੇ ਕਲੀਅਰਲੀ ਇਹ ਗੱਲ ਕਹੀ ਕਿ ਜਿਤ ਪੀਤੈ ਮਤ ਦੂਰ ਹੋਵੇ ਬਰਲ ਪਵੈ ਚਾਵੈ। ਇੱਥੇ ਨਸ਼ੇ ਦੀ ਗੱਲ ਕੀਤੀ ਤੇ ਬਾਬਾ ਪ੍ਰੇਮ ਸਿੰਘ ਜੀ ਨੇ ਵੀ ਲੋਕਾਂ ਦੇ ਘਰਾਂ ਦੇ ਹੁੱਕੇ ਪੁੱਟ ਕੇ ਸਟਾ ਤੇ ਬਾਹਰ ਤੇ ਨਸ਼ਿਆਂ ਤੋਂ ਸਾਨੂੰ ਬਚਾਇਆ ਕਿ ਨਸ਼ੇ ਘਰਾਂ ਵਿੱਚ ਕੱਢੋ ਤੇ ਅੰਮ੍ਰਿਤ ਨੂੰ ਘਰ ਵਿੱਚ ਲੈ ਕੇ ਆਓ। ਸਾਧ ਸੰਗਤ, ਤੁਸੀਂ ਉਹਨਾਂ ਦੇ ਤੁਸੀਂ ਪੈਰੋਕਾਰ ਹੋ। ਇੰਨਾ ਮਾਣ, ਇੰਨਾ ਬਾਬਾ ਜੀ ਨੇ ਪਿਆਰ ਬਖਸ਼ਿਆ ਉਹਨਾਂ ਨੂੰ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਤੋ ਸਾਰੇ ਮਿਲ ਕੇ ਬਾਬਾ ਜੀ ਦੀ ਮਹਿਮਾ ਨੂੰ ਗਾ ਰਹੇ ਹੋ। ਆਓ ਤੁਸੀਂ ਇਹ ਸ਼ਬਦ ਮਿਲ ਕੇ ਦਾਸਰਿਆਂ ਦੇ ਨਾਲ ਗਾਉਣਾ।